ਜਲੰਧਰ ਪੱਛਮੀ ਸੀਟ ਲਈ ਸੁਖਬੀਰ ਸਿੰਘ ਬਾਦਲ ਨੇ ਕੀ ਸਹਿਜ ਸੁਭਾਅ ਹੀ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ? ਮਤਲਬ ਅਚਾਨਕ ਅਜਿਹਾ ਫੈਸਲਾ ਕਿਵੇਂ ਲੈ ਲਿਆ ਕਿ ਆਪਣੀ ਪਾਰਟੀ ਦੇ ਉਮੀਦਵਾਰ ਦੇ ਬਾਰੇ ਇਹ ਕਹਿ ਕੇ ਕਿ ਭਾਈ ਇਹ ਤਾਂ ਬਾਗੀਆਂ ਨੇ ਐਲਾਨਤੀ, ਸਾਡੀ ਉਮੀਦਵਾਰ ਨਹੀਂ ਆ, ਸਮਰੱਥ ਨਹੀਂ ਆ, ਹੈ ਨਾ, ਤੇ ਅਸੀਂ ਤਾਂ ਭਾਈ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ ਸਮਰਥਨ ਕਰਾਂਗੇ। ਸ਼ਾਇਦ ਇਹ ਜੱਗੋ 13ਵੀਂ ਪਹਿਲੀ ਵਾਰ ਹੋ ਰਹੀ ਹੋਵੇ ਕਿ ਆਪਣੇ ਚੋਣ ਨਿਸ਼ਾਨ ਵਾਲੇ ਉਮੀਦਵਾਰ ਨੂੰ ਵੋਟਾਂ ਪਾਉਣ ਦੀ ਬਜਾਏ, ਤੱਕੜੀ ਚੋਣ ਨਿਸ਼ਾਨ ਨੂੰ ਵੋਟਾਂ ਪਾਉਣ ਦੀ ਬਜਾਏ, ਅਕਾਲੀ ਦਲ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਉਹਨਾਂ ਦੀ ਲੀਡਰਸ਼ਿਪ ਇਹ ਕਹਿੰਦੀ ਫਿਰ ਰਹੀ ਹੈ ਕਿ ਭਾਈ ਹਾਥੀ ਵਾਲਿਆਂ ਨੂੰ ਵੋਟਾਂ ਪਾਇਓ। ਮਤਲਬ ਇਹ ਉਹੀ ਹੋ ਗਿਆ? ਨਹੀਂ ਜਨਾਬ, ਅਕਾਲੀ ਦਲ ਦਾ ਤੇ ਬਹੁਜਨ ਸਮਾਜ ਪਾਰਟੀ ਦਾ, ਅਕਾਲੀ ਦਲ ਬਾਦਲ ਦਾ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲੇ ਦਾ ਬਹੁਜਨ ਸਮਾਜ ਪਾਰਟੀ ਨਾਲ ਗੱਠਜੋੜ ਹੋ ਗਿਆ। ਐਲਾਨ ਵੀ ਹੋ ਜਾਏਗਾ। ਇੱਕ ਕਿਹੜਾ ਕਿਹੜਾ ਇੱਕੋ ਚੋਣ ਹੈ? ਪੰਜਾਬ ਦੇ ਵਿੱਚ ਆਉਣ ਵਾਲੀਆਂ 5 ਜਿਮਨੀ ਚੋਣਾਂ ਨੂੰ ਲੈ ਕੇ ਕਹਿੰਦੇ ਜੀ sukhbir badal ਤੇ ਮਾਇਆਵਤੀ ਵਿਚਾਲੇ ਮੁੜ ਕੇ ਸਮਝੌਤਾ ਹੋ ਗਿਆ। ਸਮਝੌਤਾ ਕਿਸੇ ਸਮੇਂ ਬਹੁਜਨ ਸਮਾਜ ਪਾਰਟੀ ਨਾਲ ਅਕਾਲੀ ਦਲ ਦਾ ਪਹਿਲਾਂ ਵੀ ਹੋਇਆ ਸੀ ਤੇ ਜਦ ਵੀ ਠੀਕ ਠਾਕ ਸੀਟਾਂ ਲੋਕ ਸਭਾ 'ਚ ਲੈ ਗਏ, ਪਰ ਉਹ ਤੋਂ ਬਾਅਦ ਫਿਰ ਭਾਜਪਾ ਕੰਨੀ ਚਲੇ ਗਏ, ਬਸਪਾ ਨੂੰ ਫੇਰ ਛੱਡਤਾ। ਇਸ ਵਾਰ ਜਦੋਂ ਟੁੱਟ ਗਿਆ, ਤੋੜ ਵਿਛੋੜਾ ਹੋ ਗਿਆ ਭਾਜਪਾ ਨਾਲ, ਤਾਂ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਫਿਰ ਬਹੁਜਨ ਸਮਾਜ ਪਾਰਟੀ ਨਾਲ ਮਿਲ ਕੇ ਲੜੇ। ਚਲੋ ਖੈਰ ਨਹੀਂ ਪਈ, ਕੋਈ ਗੱਲ ਨਹੀਂ, ਪਰ ਲੋਕ ਸਭਾ ਚੋਣਾਂ 'ਚ ਆ ਕੇ ਫਿਰ ਗੱਠਜੋੜ ਟੁੱਟ ਗਿਆ। ਲੋਕ ਸਭਾ ਚੋਣਾਂ ਫਿਰ ਅੱਡੋ ਅੱਡ ਲੜੀਆਂ, ਮਾਇਆਵਤੀ ਕਹਿੰਦੀ ਅਸੀਂ ਤਾਂ ਇਕੱਲਿਆਂ ਲੜਨਾ। ਤੇ ਪਰ ਹੁਣ ਫਿਰ ਜਦੋਂ ਵਿਧਾਨ ਸਭਾ ਦੀਆਂ 5 ਜਿਮਨੀ ਚੋਣਾਂ ਦੀ ਚੋਣ ਆਈ, ਕਹਿੰਦੇ ਜੀ ਮਾਇਆਵਤੀ ਤੇ sukhbir badal ਵਿਚਾਲੇ ਫੋਨ ਤੇ ਗੱਲਬਾਤ ਹੋ ਗਈ। ਫੋਨ ਤੇ ਹੋਈ ਗੱਲਬਾਤ ਦੇ ਵਿੱਚ ਤੈਅ ਹੋ ਗਿਆ ਕਿ 3-2 ਕਰ ਲਓ। 5 ਜਿਮਨੀ ਚੋਣਾਂ ਚੋਂ 3 ਦੇ ਉੱਤੇ ਸ਼੍ਰੋਮਣੀ ਅਕਾਲੀ ਦਲ sukhbir badal ਉਹ ਵਾਲੇ ਧਿਰ ਦੇ ਉਮੀਦਵਾਰ ਲੜਨਗੇ, 2 ਸੀਟਾਂ ਦੇ ਉੱਤੇ ਬਹੁਜਨ ਸਮਾਜ ਪਾਰਟੀ ਆਪਣੇ ਉਮੀਦਵਾਰ ਖੜੇ ਕਰੇਗੀ, ਜਿਹਦੇ ਵਿੱਚੋਂ ਸ਼ੁਰੂਆਤ ਜਲੰਧਰ ਪੱਛਮੀ ਤੋਂ ਹੋ ਗਈ ਹੈ। ਹੁਣ ਕਹਿੰਦੇ ਅਕਾਲੀ ਦਲ ਦੇ ਲੀਡਰ ਤਾਂ ਇਹ ਵੀ ਕਹਿੰਦੇ ਨੇ, ਸੁੱਖੀ ਹੋਰਾਂ ਨੂੰ ਵੀ ਨਾਲ ਬਿਠਾਇਆ ਸੀ, ਚੀਮਾ ਵੀ ਬੈਠੇ ਸੀ, ਕਿ ਅਸੀਂ ਤਾਂ ਜੀ ਵਾਪਸ ਲੈਣ ਦੀ ਵੀ ਕੋਸ਼ਿਸ਼ ਕੀਤੀ ਸੀ ਕਾਗਜ਼ ਕੂਗਜ਼, ਹੈ ਨਾ, ਪਰ ਦੇਰ ਹੋ ਗਈ ਜੀ, ਹੈਂ, ਕਿਉਂਕਿ ਬੀਬੀ ਸਮਰੱਥ ਨਹੀਂ ਆ, ਉਹ ਤਾਂ ਜਾਣਬੁੱਝ ਕੇ ਖੜੀ ਕਰਤੀ ਇਹਨਾਂ ਨੇ। ਸੋ ਇਸ ਲਈ ਕਹਿੰਦੇ ਜੀ ਅਸੀਂ ਤਾਂ ਉੱਥੇ ਬਹੁਜਨ ਸਮਾਜ ਪਾਰਟੀ ਦੇ ਬਸਪਾ ਦੇ ਉਮੀਦਵਾਰ ਦਾ ਸਮਰਥਨ ਕਰਾਂਗੇ। ਪਰ ਦੂਜੀਆਂ ਧਿਰਾਂ ਸਵਾਲ ਖੜੇ ਕਰ ਰਹੀਆਂ ਕਿ ਭਾਈ ਅਕਾਲੀ ਦਲ ਨੂੰ ਤਾਂ ਵੋਟਾਂ ਹੀ 2600 ਪਈਆਂ ਸੀ ਲੋਕ ਸਭਾ ਚੋਣਾਂ ਦੇ ਦੌਰਾਨ ਇਸ ਹਲਕੇ 'ਚੋਂ। ਮਹਿੰਦਰ ਸਿੰਘ ਕੇਪੀ ਹੋਰਾਂ ਨੂੰ ਕਹਿੰਦੇ ਲੋਕ ਸਭਾ ਚੋਣਾਂ ਦੌਰਾਨ ਜਲੰਧਰ ਪੱਛਮੀ ਤੋਂ 2600 ਵੋਟ ਪਈ। ਹੁਣ ਅਕਾਲੀ ਦਲ ਵੀ ਦੋ ਪਾਸੇ ਹੈ, ਦੋ ਫਾੜ ਹੈ। ਸੋ ਕਿਹੜਾ ਬਹੁਜਨ ਸਮਾਜ ਪਾਰਟੀ ਨੂੰ ਭੁਗਤੇਗਾ ਤੇ 2600 ਚੋਂ ਕਿੰਨਾ ਭੁਗਤੇਗਾ ਤੇ ਇੱਧਰ ਕਿੰਨਾ ਭੁਗਤੇਗਾ? ਸੋ ਇਹਦੇ ਵਿੱਚ ਕੁਝ ਧਿਰਾਂ ਦੇਖ ਰਹੀਆਂ ਕਿ ਕਹਿੰਦੇ ਬੀਬੀ ਸੁਰਜੀਤ ਕੌਰ ਲਈ ਰਾਹਤ ਵਾਲੀ ਗੱਲ ਵੀ ਹੋ ਸਕਦੀ ਕਿ ਉਹਦੇ ਹੱਕ 'ਚ ਸਿਮਤੀ ਲਹਿਰ ਨਾ ਬਣ ਜਾਵੇ। ਇਹਦਾ ਫਿਕਰ congress ਨੂੰ ਵੀ ਹੈ, ਇਹਦਾ ਫਿਕਰ ਭਾਜਪਾ ਨੂੰ ਵੀ ਹੈ ਵੈਸੇ। ਪਰ ਫਿਰ ਵੀ ਕਹਿੰਦੇ ਹਲਕੇ ਦੇ ਲੋਕ ਕਰੀ ਜਾਂਦੇ ਕਿ ਨਹੀਂ, ਮੁਕਾਬਲਾ ਤਾਂ congress ਤੇ ਭਾਜਪਾ 'ਚ ਹੋਊਗਾ।
ਇਹ ਜਲੰਧਰ ਪੱਛਮੀ ਸੀਟ ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਸੀ, ਭਾਜਪਾ ਨੂੰ ਛੱਡਦੀ ਆਈ ਹੈ ਅਕਾਲੀ ਦਲ ਹਮੇਸ਼ਾ। ਅਕਾਲੀ ਦਲ ਨੇ ਹਮੇਸ਼ਾ ਸੀਟ ਬਹੁਤ ਭਾਰਤੀ ਜਨਤਾ ਪਾਰਟੀ ਨੂੰ ਛੱਡੀ ਹੈ ਤੇ ਜਦੋਂ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਬਸਪਾ ਨਾਲ ਗੱਠਜੋੜ ਹੋਇਆ ਤਾਂ ਬਸਪਾ ਨੂੰ ਛੱਡੀ ਹੈ। ਮਤਲਬ ਅਕਾਲੀ ਦਲ ਇੱਥੋਂ ਲੜੇ ਹੀ ਨਹੀਂ ਲਗਭਗ ਕਦੇ। ਸੋ ਇਸ ਸਥਿਤੀ ਦੇ ਵਿੱਚ ਹੁਣ ਇਹ ਗੱਲ ਫਿਰ ਸਪਸ਼ਟ ਹੋ ਗਈ ਆ ਕਿ ਭਾਈ ਜਲੰਧਰ ਪੱਛਮੀ ਔਰ ਜਿਹੜੀ ਉਹ ਚੱਬੇਵਾਲ ਵਾਲੀ ਸੀਟ, ਇਹ ਦੋ ਸੀਟਾਂ ਬਹੁਜਨ ਸਮਾਜ ਪਾਰਟੀ ਦੇ ਹਿੱਸੇ ਆਈਆਂ ਤੇ ਬਰਨਾਲਾ ਹੈ ਨਾ, ਇਸੇ ਤਰ੍ਹਾਂ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ, ਇਹ ਤਿੰਨ ਸੀਟਾਂ ਤੇ ਅਕਾਲੀ ਦਲ ਆਪਣੇ ਉਮੀਦਵਾਰ ਖੜੇ ਕਰੇਗਾ। ਪਰ ਅਕਾਲੀ ਦਲ ਦੇ ਘਰੇ ਆਪਣਾ